नहीं करते हैं, कोई सुनवाई हमारा नहीं करते हैं। आज 3 दिन होएगा, पानी नहीं पियल है।
ਬੁੱਢੇਵਾਲ ਚੌਂਕੀ ਚੋਂ ਉੱਥੇ ਉਹਨਾਂ ਨੇ ਦਰਖਾਸਤ ਲਿਖਾ ਲਿਆ ਕਿ ਸਾਈਨ ਕਰੋ ਤੇ ਜਿਹੜੀ ਗੱਲ ਆ ਇੱਥੇ ਨਿਬੇੜਾ ਕਰ ਲਓ, ਰਾਜੀਨਾਮਾ ਕਰ ਲਓ। ਫਿਰ ਅਸੀਂ ਗਏ ਟਰੱਕ ਤੇ ਪਰਚਾ ਕਰਨ ਨੂੰ, ਪਰ ਉਹਨਾਂ ਨੇ ਕਹਿੰਦੇ ਕਿ ਟਰੱਕ ਵਾਲੇ ਦੀ ਗਲਤੀ ਹੈ ਨਹੀਂ ਜੀ।
ਮੋਟਰਸਾਈਕਲ ਦੇ ਉੱਤੇ ਇਹਨਾਂ ਨੇ ਚਾੜਿਆ ਹੋਇਆ ਵਾ ਤੇ ਇਹ ਕਹਿੰਦੇ ਨਹੀਂ, ਨਾਰਮਲ ਐਕਸੀਡੈਂਟ ਆ। ਬਾਈਕ ਦਾ ਕੁਝ ਬਚਿਆ ਹੀ ਨਹੀਂ ਹੈਗਾ। ਬੈਕ ਸਾਈਡ ਪੂਰੀ ਭੰਨੀ ਗਈ, ਅੱਗੇ ਵੀ ਟੁੱਟੇ, ਅਲਾਈ ਵੀਲ ਟੁੱਟੇ ਹੋਏ ਨੇ ਸਾਰੇ। ਜੇ ਉਹਦੇ ਉੱਤੇ ਗੱਡੀ ਚੜੀ ਹੈ ਤਾਂ ਹੀ ਇੰਨਾ ਕੁਝ ਹੋਇਆ, ਨਹੀਂ ਤਾਂ ਹੋ ਹੀ ਨਹੀਂ ਸਕਦਾ। ਸੁਣਦੇ ਨਹੀਂ ਕਿ ਸਾਨੂੰ ਜਵਾਬ ਦੇਤਾ ਉਹਨਾਂ ਨੇ, ਕਹਿੰਦਾ ਐਵੇਂ ਕਿਵੇਂ ਕਰ ਲਾਂਗੇ ਅਸੀਂ, ਕਹਿੰਦਾ ਜਦ ਬਣਦਾ ਨਹੀਂ ਅਸੀਂ ਪਰਚਾ ਕਿਹੜਾ ਲਿਖੀਏ। ਬਸ ਪੈਸਿਆਂ ਦੀ ਗੱਲ ਹੈ ਜੀ, ਅਗਲੇ ਨੂੰ ਕੀ ਪਤਾ ਕੀ ਦਿੱਤਾ ਉਹਨਾਂ ਨੇ।
ਉੱਥੇ ਸੀਗੇ, ਉਹ ਕਹਿੰਦੇ ਆਪਣੇ ਵੱਲੋਂ ਬਣਾ ਕੇ ਕਹਿੰਦੇ ਆ ਕਿ ਜੀ ਉਹਨੇ ਆਪ ਜਾ ਕੇ ਮਾਰਤੀ। ਉਹਨਾਂ ਨੂੰ ਪੁੱਛੋ ਨਾ ਕਿ ਭਾਜੀ ਤੁਸੀਂ ਉੱਥੇ ਸੀਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਤੇਜ਼ ਰਫ਼ਤਾਰ ਟਿੱਪਰ ਟਰਾਲੀਆਂ ਦੀ। ਅਕਸਰ ਖਬਰ ਦਿਖਾਉਂਦੇ ਰਹਿੰਦੇ ਆ ਕਿ ਉਸ ਖਬਰਾਂ ਦੇ ਵਿੱਚ ਆਹ ਦੇਖਦੇ ਹੋ ਕਿ ਕਿਸ ਤਰ੍ਹਾਂ ਟਿੱਪਰ ਵਾਲਿਆਂ ਨੇ ਕਹਿਰ ਮਚਾਇਆ, ਟਰਾਲੀ ਵਾਲਿਆਂ ਨੇ ਕਹਿਰ ਮਚਾਇਆ। ਜਿੱਦਾਂ ਪਿੱਛੇ ਹੀ ਤੁਹਾਨੂੰ ਗੱਲ ਦਿਖਾਈ ਸੀ ਜੀਵਨ ਨਗਰ ਚੌਂਕੀ ਦੇ ਬਾਹਰ ਜਿਹੜੀ ਇੱਕ ਟਰਾਲੀ ਖੜੀ ਸੀਗੀ, ਉਸਨੇ ਇੱਕ ਨੌਜਵਾਨ ਦੀ, ਜਿਹੜੀ 22 ਸਾਲਾਂ ਦੇ ਨੌਜਵਾਨ ਦੀ ਜਾਨ ਲੈ ਲਈ ਸੀ। ਲੇਕਿਨ ਅੱਜ ਇੱਕ ਹੋਰ ਮਾਮਲਾ ਸਾਹਮਣੇ ਆਇਆ ਚੰਡੀਗੜ੍ਹ ਰੋਡ ਦੇ ਉੱਤੇ, ਤੇਜ਼ ਰਫ਼ਤਾਰ ਟਿੱਪਰ ਨੇ ਜਿਹੜਾ ਹੈ ਕਿ ਬੱਚੇ ਦੀ ਜਾਨ ਲੈ ਲਈ। ਮਹਿਜ਼ 12 ਸਾਲ ਦਾ ਬੱਚਾ ਸੀਗਾ, ਉਸ ਦੀ ਜਾਨ ਜਿਹੜੀ ਲੈ ਲਈ। ਜਿਹੜਾ ਅੱਗੇ ਮੋਟਰਸਾਈਕਲ ਚਲਾ ਰਿਹਾ ਸੀਗਾ ਉਹ ਜੇਰੇ ਇਲਾਜ ਹੈ। ਗੱਲਬਾਤ ਕਰਦੇ ਹਾਂ ਉਸ ਪਿਓ ਦੇ ਨਾਲ, ਉਸ ਮਾਂ ਦੇ ਨਾਲ ਜਿਨ੍ਹਾਂ ਦੇ ਬੱਚੇ ਦੀ ਮੌਤ ਹੋ ਗਈ ਹੈ। ਕੀ ਮਾਮਲਾ ਕੀ ਸੀਗਾ? मामला क्या था?
बताओ, घर से निकले रहा।
घर से निकसा, का बोल, संडे वाले दिन का बोलता चीजी खाने हैं, दे दो हमें।
बोला चीजी 20 रुपया दे दो।
हम चले।
हम 20 रुपया दे दिया। अब हम नहीं जाना किसके साथ चला गया। अब वो वहाँ एक्सीडेंट हो गया, हमें खबर मिली तो अब हम वहाँ अस्पताल में यहाँ गया, वहाँ कुछ पता नहीं लगा तो कहीं थाने में जाओ, थाने में गया, वहाँ कोई इंसाफ करता नहीं है, क्या करूँ आज।
इंसाफ कुछ नहीं मिला?
हाँ?
इंसाफ नहीं मिला?
कुछ नहीं इंसाफ, 2 दिन हो गया, ना खाए नहीं, ना पिए नहीं, 3 दिन से वैसे पर ना मेरे लड़के का लाश मिलत, 3 दिन होएगा, कोई सुनवाई नहीं करते हैं। कहते हैं कौन मेर तुमको इंसाफ दे के, कौन मेर दे, नहीं होगा, इस पर साइन करो, ले जाओ, कोई इंसाफ नहीं करते हैं।
नहीं, उनको ये नहीं पता कि जिगर के टुकड़े, एक जिगर का जो टुकड़ा होता है उसे पालने में कितनी परवरिश लगती है। जैसे इनका बच्चा हो वो आ जाए तो वही इंसाफ नहीं करेंगे यार?
नहीं करते हैं, कोई सुनवाई हमारा नहीं करते हैं। आज 3 दिन होएगा, पानी नहीं पियल है, रात भर वैसे भटके थे, रोई थे, लेकिन कोई सुनवाई नहीं। जाई थे, शाम तक बैठा रही थे हुआँ, शाम हो जाता फिर भाग आई थे, सुबेरे होते फिर जाई थे।
6 बजे बहरिया।
कैसे है, कुछ नहीं इंसाफ करता है। 12 साल बच्चा रहा मेरा, खत्म हो गया, एक्सीडेंट हो गया।
कोई सुनवाई नहीं है।
कोई सुनवाई नहीं करता है।
क्या करूं?
अभी आए हो?
गरीब गरीब बंदा है ना।
नहीं, गरीब बंदे के इंसान में जान नहीं होती?
जान होती है, लेकिन अब ये साहब लोग तो नहीं मानते हैं, कहते हैं कौनो मेर नहीं हो पाएगा, इंसाफ नहीं हो पाएगा, इस पर दस्तखत करो आप तो ले जाओ।
ਕਾਰਵਾਈ ਕੋਈ ਨਹੀਂ?
कार्रवाई कोई नहीं।
ਤੁਸੀਂ ਨਾਲ ਹੀ ਹੁੰਦੇ ਹੋ ਯਾਰ ਵੀਰੇ ਯਾਰ, ਇਹ ਕਿੱਦਾਂ ਫਿਰ ਇਨਸਾਫ ਕਿੱਦਾਂ ਵਿਚਾਰੇ ਨੂੰ ਦਵਾਉਂਗੇ ਯਾਰ?
ਹਾਂਜੀ, ਸਾਰੇ ਨਾਲ ਹੀ ਆ।
ਇਹ ਮਾਂ ਪਿਓ ਨੇ ਰੋ ਰੋ ਕੇ ਦਾਸਤਾਂ ਸੁਣਾਤੀ ਯਾਰ, ਉਹ ਪਰਿਵਾਰ ਪੁਲਿਸ ਵਾਲੇ ਇਦਾਂ ਦੇ ਹੋ ਗਏ ਨੇ ਕਿ ਕਾਰਵਾਈ ਨਹੀਂ ਕਰਨੀ ਯਾਰ।
ਵੀਰੇ, ਅਸੀਂ 3 ਦਿਨ ਹੋ ਗਏ ਜੀ, 3 ਦਿਨ ਤੋਂ ਧੱਕੇ ਖਾ ਰਿਹਾ। ਜਿੱਦਣ ਐਕਸੀਡੈਂਟ ਹੋਇਆ ਉਦੋਂ ਵੀ ਅਸੀਂ ਸਿਵਲ ਹਸਪੀਟਲ ਗਏ ਸੀਗੇ ਜੀ, 1:30 ਵਜੇ ਤੱਕ ਘੁੰਮਿਆ। ਉੱਥੇ ਕਹਿੰਦੇ ਇੱਥੇ 25 ਸਾਲ ਦਾ ਮੁੰਡੇ ਦਾ ਬੋਡੀ ਹੈ, ਤੁਹਾਡੇ ਮੁੰਡੇ ਦਾ ਬੋਡੀ ਨਹੀਂ ਹੈ 12 ਸਾਲ ਦਾ। ਫਿਰ ਅਸੀਂ ਸਵੇਰੇ ਸਵੇਰੇ ਗਏ ਸੀਗੇ ਬੁੱਢੇਵਾਲ ਚੌਂਕੀ ਚੋਂ, ਉੱਥੇ ਉਹਨਾਂ ਨੇ ਦਰਖਾਸਤ ਲਿਖਾ ਲਿਆ ਕਿ ਸਾਈਨ ਕਰੋ ਤੇ ਜਿਹੜੀ ਗੱਲ ਆ ਇੱਥੇ ਨਿਬੇੜਾ ਕਰ ਲਓ, ਰਾਜੀਨਾਮਾ ਕਰ ਲਓ। ਫਿਰ ਅਸੀਂ ਗਏ ਟਰੱਕ ਤੇ ਪਰਚਾ ਕਰਨ ਨੂੰ, ਪਰ ਉਹਨਾਂ ਨੇ ਕਹਿੰਦੇ ਕਿ ਟਰੱਕ ਵਾਲੇ ਦੀ ਗਲਤੀ ਹੈ ਨਹੀਂ ਜੀ, ਤਾਂ ਕਰਕੇ ਅਸੀਂ
ਨਹੀਂ, ਉਹਨਾਂ ਨੇ ਕਿਹਾ ਪਤਾ ਟਰੱਕ ਵਾਲੇ ਦੀ ਗਲਤੀ ਨਹੀਂ ਹੈਗੀ ਕਿ ਉਹ ਕਿਸ
ਉਹ ਕਹਿੰਦੇ ਕਿ ਮੌਕੇ ਤੇ ਸਾਡੇ ਕੋਲ ਫੋਟੋ ਹੈਗਾ ਜੀ, ਟਰੱਕ ਸਿੱਧੇ ਲਾਈਨ 'ਚੋਂ ਖੜਾ ਸੀਗਾ, ਜਿਵੇਂ ਆ ਰਿਹਾ ਸੀ ਉੱਥੇ ਟਰੱਕ ਖੜਾ ਤੇ ਮੁੰਡੇ ਦੀ ਗਲਤੀ ਹੈ ਜੀ ਜਿਹੜੀ ਕੁਛ ਹੈਗੀ ਹੈ ਜੀ।
ਕਿ ਉਹ ਰੋਂਗ ਸਾਈਡ ਆ ਰਿਹਾ
ਅੱਛਾ,
ਹਾਂ,
ਸੀਗਾ ਤੇ ਉਹ ਇਹ ਕਹਿ ਰਹੇ ਸੀ ਕਿ ਰੋਂਗ ਸਾਈਡ ਆ ਰਿਹਾ ਸੀ, ਸਾਰੀ ਗਲਤੀ ਟਰੱਕ ਵਾਲੇ ਦੀ ਬਣਦੀ ਹੈ, ਕਿ ਇਹਨਾਂ ਦੀ ਕੋਈ ਗਲਤੀ ਨਹੀਂ ਹੈਗੀ ਆ, ਕਿ ਮੁੰਡੇ ਦੀ ਗਲਤੀ ਸੀ, ਟਰੱਕ ਵਾਲੇ ਦੀ ਕੋਈ ਗਲਤੀ ਨਹੀਂ ਸੀਗੀ, ਉਹ ਤਾਂ ਆਪਣੇ ਲਾਈਨ ਤੇ ਆ ਰਿਹਾ ਸੀਗਾ। ਤੇ ਇਹਨਾਂ ਦਾ ਕਹਿਣ ਦਾ ਭਾਅ ਇਹ ਆ ਕਿ ਜਿਵੇਂ ਗੱਡੀ ਚੱਲ ਨਹੀਂ ਰਹੀ ਸੀ, ਖੜੀ ਸੀਗੀ, ਉਹਦੇ ਵਿੱਚ ਜਾ ਕੇ ਵੱਜਿਆ। ਪਰ ਇੱਕ ਨਾ ਇਹ ਹੋਇਆ ਨਹੀਂ ਕਿ ਗੱਡੀ ਵੀ ਸਾਹਮਣੇ ਟਰਾਲਾ ਆ ਹੀ ਰਿਹਾ ਹੋਣਾ ਵਾ, ਉਹਦੀ ਵੀ ਸਪੀਡ ਹੋਣੀ ਆ ਕੁਝ, ਤਾਂ ਹੀ ਵੱਜਿਆ ਵਾ। ਉਹ ਪੂਰਾ ਬੋਨਟ ਜਿਹੜਾ ਹੁੰਦਾ ਨਾ, ਪੂਰਾ ਬੋਨਟ ਰਾਈਟ ਹੈਂਡ ਦਾ ਪੂਰਾ ਟੁੱਟ ਕੇ ਅੰਦਰ ਨੂੰ ਭੰਨਿਆ ਹੋਇਆ ਵਾ, ਲਾਈਟ ਜਿਹੜੀ ਹੁੰਦੀ ਆ।
ਮੋਟਰਸਾਈਕਲ ਦਾ ਲਾਈਵ ਵਗੈਰਾ ਵੀ ਸਾਰਾ ਮੋਟਰਸਾਈਕਲ ਦੇ ਉੱਤੇ
ਮੋਟਰਸਾਈਕਲ ਦੇ ਉੱਤੇ ਇਹਨਾਂ ਨੇ ਚਾੜਿਆ ਹੋਇਆ ਵਾ ਤੇ ਇਹ ਕਹਿੰਦੇ ਨਹੀਂ, ਨਾਰਮਲ ਐਕਸੀਡੈਂਟ ਆ, ਬਾਈਕ ਦਾ ਕੁਝ ਬਚਿਆ ਹੀ ਨਹੀਂ ਹੈਗਾ। ਬੈਕ ਸਾਈਡ ਪੂਰੀ ਭੰਨੀ ਗਈ, ਅੱਗੇ ਵੀ ਟੁੱਟੇ, ਅਲਾਈ ਵੀਲ ਟੁੱਟੇ ਹੋਏ ਨੇ ਸਾਰੇ। ਜੇ ਉਹਦੇ ਉੱਤੇ ਗੱਡੀ ਚੜ੍ਹੀ ਹੈ ਤਾਂ ਹੀ ਇੰਨਾ ਕੁਝ ਹੋਇਆ, ਨਹੀਂ ਤਾਂ ਹੋ ਹੀ ਨਹੀਂ ਸਕਦਾ ਸੀਗਾ ਇਹ।
ਲੇਕਿਨ ਬਾਈ ਜੀ, ਤੁਹਾਨੂੰ ਇੱਕ ਗੱਲ ਦੱਸਦਾ, ਗਰੀਬ ਬੰਦੇ ਨਾ ਹੁੰਦੇ ਨਾ, ਇਹ ਨਾ ਹੁੰਦੇ, ਅਗਰ ਕੋਈ ਧਨਾਂਸੂ ਬੰਦਾ ਹੁੰਦਾ, ਉਹਦੇ ਬੱਚੇ ਜਾਨ ਗਈ ਹੁੰਦੀ, ਫਿਰ ਤਾਂ ਉਹਨਾਂ ਨੂੰ 2 ਮਿੰਟ 'ਚ ਪਰਚਾ ਦਰਜ ਕਰਕੇ ਦੇ ਦੇਣਾ।
ਬਿਲਕੁਲ, ਮੈਂ ਕਹਿੰਦਾ ਕੱਲ ਤੱਕ ਟਿੱਪਰ ਵਾਲਾ ਬੰਦਾ ਇਹਨਾਂ ਦਾ ਕੋਈ ਨਹੀਂ ਆਇਆ, ਅੱਜ ਪਤਾ ਨਹੀਂ ਆਇਆ ਸੀ ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ ਇਹਨਾਂ ਨੇ। ਕਹਿੰਦੇ ਪਰਚਾ ਹੁਣ ਵੀ ਇਹਨਾਂ ਨੇ ਕਿਹਾ ਨਹੀਂ ਹੋਣਾ ਵਾ, ਕਿ ਕੋਈ ਕੇਸ ਨਹੀਂ ਬਣਦਾ, ਟਰਾਲੇ ਵਾਲੇ ਤੇ ਕੋਈ ਕੇਸ ਨਹੀਂ ਬਣਦਾ, ਤੁਸੀਂ ਜਾਓ।
ਅਸੀਂ ਕਿਹਾ ਟਰਾਲੇ ਵਾਲੇ ਦੀ ਵੀ ਮੈਡੀਕਲ ਕਰਾਓ, ਪਰ ਉਹ ਕਹਿੰਦੇ ਟਰਾਲੇ ਵਾਲੇ ਦਾ ਕੋਈ ਮੈਡੀਕਲ ਨਹੀਂ, ਇਹਦੀ ਕੋਈ ਗਲਤੀ ਨਹੀਂ ਹੈਗੀ ਟਰਾਲੇ ਵਾਲੇ ਦੀ, ਵੀ ਉਹ ਮੁੰਡੇ ਦੂਜਾ ਬਹੁਤ ਸ਼ਰਾਬ ਪੀਤੀ। ਮੈਂ ਕਿਹਾ ਦੋਨਾਂ ਦਾ ਮੈਡੀਕਲ ਕਰਾਓ, ਜੇ ਟਰੱਕ ਖੜੇ 'ਚ ਮਾਰੋਗੇ ਫਿਰ ਤਾਂ ਚਲੋ ਨਹੀਂ ਹੋਊਗਾ ਮੈਡੀਕਲ, ਉਹ ਵੀ ਤਾਂ ਗੱਡੀ ਚਲਾ ਰਹੇ, ਦੋਨਾਂ ਦਾ ਹੋਣਾ ਚਾਹੀਦਾ ਮੈਡੀਕਲ ਦਾ, ਚਾਹੇ ਉਹਦਾ ਕਰਾਓ ਚਾਹੇ ਉਹਦਾ, ਮੈਡੀਕਲ ਤਾਂ ਬਣਦਾ ਹੀ ਆ ਟਰੱਕ ਵਾਲੇ ਦਾ ਵੀ ਜੀ।
ਲੇਕਿਨ ਬਾਈ ਜੀ, ਇੱਕ ਨਿਊ ਰਾਣਾ ਜਿਹੜੇ ਏਡੀਸੀਪੀ ਨਵੇਂ ਆਏ ਨੇ, ਉਹ ਉਹਨਾਂ ਨੇ 4-3 ਦਿਨ ਹੀ ਹੋਇਆ ਸੰਭਾਲਿਆ ਵਾ, ਤੁਸੀਂ ਉਹਨਾਂ ਨੂੰ ਮਿਲੇ ਹੋ?
ਹਾਂਜੀ ਹਾਂਜੀ, ਵੀਰੇ ਹੁਣੀ ਜਾ ਕੇ ਉੱਤੇ ਮਿਲ ਕੇ ਆਏ ਜੀ।
ਅਸੀਂ ਹੁਣ ਮਿਲ ਕੇ ਆਏ ਆ, ਅਸੀਂ ਗਏ ਸੀ ਅੰਦਰ, ਉਹਨਾਂ ਨੇ ਕਿਹਾ ਕਿ ਮੇਰੀ ਗੱਲ ਹੋਈ ਹੈ, ਤੁਸੀਂ ਜਾਓ ਅੰਦਰ ਤੇ ਪਰਚਾ ਦਰਜ ਹੋਊਗਾ। ਉਹਨਾਂ ਨੇ ਇੰਨੀ ਗੱਲ ਕਹਿ ਕੇ ਸਾਨੂੰ ਕਿਹਾ ਕਿ ਮੈਂ ਪਹਿਲਾਂ ਹੀ ਗੱਲ ਕੀਤੀ ਆ ਕਿ ਤੁਸੀਂ ਜਾਓ, ਸਾਹਿਬ ਨੂੰ ਮੈਂ ਅੰਦਰ ਕਹਿ ਦਿੰਦਾ ਵਾਂ ਕਿ ਉਹ ਪਰਚਾ ਦਰਜ ਕਰਨਗੇ।
ਕਿੰਨਾਂ ਨੂੰ, ਬੁੱਢੇ ਵਾਲ?
ਨਹੀਂ ਨਹੀਂ, ਇੱਥੇ ਹੀ ਹੋਣਗੇ, ਉੱਤੇ ਹੀ ਜੀ।
ਐਸਐਚਓ ਨੂੰ?
ਐਸਐਚਓ ਸਾਹਿਬ ਨੂੰ ਕਿਹਾ ਉਹਨਾਂ ਨੇ, ਰਾਣਾ ਜੀ ਨੇ ਦੱਸਿਆ ਉਹਨਾਂ ਨੂੰ, ਡੀਜੀ ਨੇ ਕਿ ਅਭਿਮਨਿਊ ਨੇ ਕਿ ਤੁਸੀਂ ਆਏ ਹੋ, ਮੈਨੂੰ ਇਹ ਗੱਲ ਪਹਿਲਾਂ ਪਤਾ ਸੀਗੀ ਤੇ ਮੈਂ ਕਿਹਾ ਹੋਇਆ ਵਾ ਤੁਸੀਂ ਜਾ ਕੇ ਉੱਥੇ ਪਰਚਾ ਦਰਜ ਕਰਾਓ। ਮੈਂ ਕਿਹਾ ਜੀ ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕਹਿੰਦਾ ਇੱਥੇ ਹੋਊਗੀ, ਮੈਂ ਕਹਿ ਤਾ ਵਾ ਅੱਧੇ ਘੰਟੇ ਦੇ ਵਿੱਚ ਤੁਹਾਡਾ ਪਰਚਾ ਦਰਜ ਹੋ ਜਾਣਾ ਵਾ।
ਲੇਕਿਨ ਅਗਰ ਉਹ ਕਾਰਵਾਈ ਕਰਨ ਤਾਂ ਵੱਡੇ ਅਫਸਰਾਂ ਦੀ ਜ਼ਰੂਰਤ ਹੀ ਨਾ ਪਵੇ।
ਬਿਲਕੁਲ ਸਰ।
ਬਿਲਕੁਲ ਜੀ, ਬਿਲਕੁਲ।
ਬਿਲਕੁਲ, ਉਹ ਤਾਂ ਸੁਣਦੇ ਨਹੀਂ ਕਿ ਸਾਨੂੰ ਜਵਾਬ ਦੇਤਾ ਉਹਨਾਂ ਨੇ, ਕਹਿੰਦਾ ਐਵੇਂ ਕਿਵੇਂ ਕਰ ਲਾਂਗੇ ਅਸੀਂ, ਕਹਿੰਦਾ ਜਦ ਬਣਦਾ ਨਹੀਂ ਅਸੀਂ ਪਰਚਾ ਕਿਹੜਾ ਲਿਖੀਏ।
ਬਸ ਪੈਸਿਆਂ ਦੀ ਗੱਲ ਹੈ ਜੀ, ਅਗਲੇ ਨੂੰ ਕੀ ਪਤਾ ਕੀ ਦਿੱਤਾ ਉਹਨਾਂ ਨੇ ਨਹੀਂ। ਅਸੀਂ ਗਰੀਬ ਬੰਦੇ, ਅਸੀਂ ਕੁਛ ਨਹੀਂ ਦੱਸਦੇ, ਇਹਨਾਂ ਨਾਲ ਖੜੇ ਆ।
ਨਾਲੇ ਕਹਿੰਦੇ ਸੀਗੇ 10-20 ਹਜ਼ਾਰ ਲੈ ਕੇ ਸਾਈਡ ਹੋ ਜਾਓ, ਚਲੋ ਸੁਲਾਹਨਾਮਾ ਕਰ ਲਓ।
ਹਾਂ, ਸਾਨੂੰ ਕਹਿੰਦੇ ਸੀ ਕਿ 10-20 ਹਜ਼ਾਰ ਰੁਪਏ ਲੈ ਲਓ, ਅਸੀਂ ਦਵਾ ਦਿੰਦੇ ਹਾਂ। ਮੈਂ ਕਿਹਾ ਕੀ ਆ 20,000 ਰੁਪਏ?
ਇਹ ਪੁਲਿਸ ਵਾਲੇ ਸੁਜੈਸਟ ਕਰਦੇ ਆ ਕਿ 20,000 ਦੇ ਕੇ ਫੈਸਲਾ ਕਰ ਦਿਓ।
ਬਿਲਕੁਲ, ਹਾਂਜੀ, ਉਹਨਾਂ ਨੇ ਕਿਹਾ ਕਿ 10-20 ਹਜ਼ਾਰ ਰੁਪਏ ਦਵਾ ਸਕਦੇ ਹਾਂ ਅਸੀਂ, ਇਸ ਤੋਂ ਉੱਤੇ ਨਹੀਂ ਕਰ ਸਕਦੇ ਹਾਂ। ਜਿਹੜੇ ਅੰਦਰ ਬੈਠੇ ਸੀਗੇ, ਸਾਨੂੰ ਨਾਂ ਵੀ ਨਹੀਂ ਪਤਾ ਉਹਨਾਂ ਦਾ, ਕਿਉਂਕਿ ਵਰਦੀ ਤਾਂ ਪਾਈ ਸੀ ਬਟ ਕੋਟ ਸੀਗਾ, ਸਾਨੂੰ ਨਾਂ ਨੂੰ ਦਾ ਨਹੀਂ ਪਤਾ ਲੱਗਿਆ ਉਹਨਾਂ ਦਾ। ਕੱਲ ਸਾਨੂੰ ਇਹ ਗੱਲ ਕਹੀ ਉਹਨਾਂ ਨੇ, ਅੱਜ ਤਾਂ ਚਲੋ ਕੋਈ ਗੱਲ ਹੀ ਨਹੀਂ ਕੀਤੀ ਸੀ, ਬਾੜੀ ਗੱਲ ਨਹੀਂ ਕੀਤੀ ਸੀ ਕਿ ਤੁਸੀਂ ਪਰਚਾ ਕਰੋਗੇ? ਉਹਨਾਂ ਨੇ ਕਿਹਾ ਅਸੀਂ ਕੋਈ ਪਰਚਾ ਦਰਜ ਨਹੀਂ ਕਰ ਸਕਦੇ ਹਾਂ ਕਿ ਕੋਈ ਬਣਦਾ ਹੀ ਨਹੀਂ ਆ ਕਿ ਗਲਤੀ ਮੋਟਰਸਾਈਕਲ ਵਾਲੇ ਦੀ ਸੀ, ਟਰੱਕ ਵਾਲੇ ਦੀ ਕੋਈ ਡਰਾਈਵਰ ਨਹੀਂ।
ਹੁਣ ਕੋਈ ਕਿਵੇਂ ਦੱਸ ਸਕਦਾ ਵੀ ਹਾਂ ਟਰੱਕ ਵਾਲਾ ਸੂਫੀ ਹੈ ਕਿ ਕੀ, ਜੇ ਕਿਹੜਾ ਨਸ਼ਾ ਕੀਤਾ ਵਾ, ਠੀਕ ਹੈ ਨਾ ਜੀ?
ਨਹੀਂ, ਪੁਲਿਸ ਵਾਲੇ ਪਤਾ ਲੱਗ ਜਾਂਦਾ, ਉਹ ਮਸ਼ੀਨ ਹੁੰਦੀ ਉਹਨਾਂ ਦੀ, ਉਹਨਾਂ ਕੋਲ ਮਸ਼ੀਨ ਹੁੰਦੀ ਹੈ।
ਨਹੀਂ, ਉਹ ਪਤਾ ਲੱਗ ਜੂਗਾ, ਮੈਡੀਕਲ ਕਰਾਉਣਗੇ ਤਾਂ ਹੀ ਨਾ ਪਤਾ ਲੱਗੂਗਾ। ਇਹਨੇ ਮੈਡੀਕਲ ਕਰਾਉਣਗੇ ਤਾਂ ਹੀ ਪਤਾ ਲੱਗੂਗਾ, ਇਹ ਬਿਨਾਂ ਮੈਡੀਕਲ ਦੇ ਕਿਵੇਂ ਪਤਾ ਲੱਗ ਜੂਗਾ?
ਨਹੀਂ, ਅੰਦਰਲਾ ਜਿਹੜਾ ਦਾਰੂ ਦਾ ਚਲੋ ਪਤਾ ਲੱਗ ਜਾਂਦਾ, ਜਿਹੜਾ ਅੰਦਰਲਾ ਨਸ਼ਾ ਚਿੱਟੇ ਚੁੱਟਿਆ ਗਾਂਜਾ ਗੁੰਜਾ ਕੁਝ ਵੀ ਹੋਰ ਵਗੈਰਾ ਵਗੈਰਾ ਕੁਝ ਵੀ ਨਸ਼ਾ ਹੋਰ ਪਤਾ ਨਹੀਂ ਲੱਗਦਾ ਮਸ਼ੀਨ 'ਚ।
ਉਹ ਤਾਂ ਮੈਡੀਕਲ ਤੇ ਹੀ ਆਊਗਾ ਨਾ।
ਇਹ ਪਰਿਵਾਰ ਨੂੰ ਇਨਸਾਫ ਦਵਾ ਦੋਗੇ?
ਬਿਲਕੁਲ ਸਰ, ਅਸੀਂ ਤਾਂ ਜੀ ਜਾਨ ਲਾ ਕੇ ਖੜੇ ਆ ਜੀ ਸਾਰੇ।
ਬਿਲਕੁਲ, ਅਸੀਂ ਤਾਂ ਨਾਲ ਖੜੇ ਆ ਜੀ, ਅਸੀਂ 3 ਦਿਨ ਹੋ ਗਏ, 3 ਦਿਨ ਇਹਨਾਂ ਦੇ ਨਾਲ ਹੀ।
ਠੀਕ ਹੈ ਜੀ।
हमें इंसाफ चाहिए, हमारा लड़का खत्म होएगा।
ਅਸੀਂ ਹੁਣ ਜਿੰਨੇ ਵੀ ਭਰਾ ਖੜੇ ਆ, ਸਾਰੇ ਇਹਨਾਂ ਦੇ ਸਪੋਰਟ 'ਚ ਖੜੇ ਆ ਜੀ।
हमें इंसाफ चाहिए और कुछ ना चाहिए। हमारे यहाँ देख लो, 12 साल का बच्चा है, उसका क्या गलती है? ये देख, हम 3 दिन से जाई थे, भूखा प्यासा, कोई सुनवाई नहीं कर। ये देखो, सबसे छोटा वाला है।
ਆਹ ਦੇਖ ਸਕਦੇ ਹੋ ਕਿ ਕਿੰਨਾ ਮੈਂ ਛੋਟਾ ਜਿਹਾ ਬੱਚਾ, 12 ਸਾਲ ਦੀ ਉਮਰ ਹੈ ਉਸ ਬੱਚੇ ਦੀ।
हाँ।
ਆ ਲਿਖਿਆ ਹੋਇਆ ਵੀਰੇ ਉਰੇ, ਆ ਨਾਂ ਇਹਨਾਂ ਦਾ ਕਿਵੇਂ ਲਿਖਿਆ ਹੋਇਆ, ਕੁਲਦੀਪ ਪਾਂਡੇ।
ਤੁਹਾਡਾ ਭਰਾ ਸੀਗਾ, ਕੀ ਕਹਿ ਕੇ ਗਿਆ ਸੀਗਾ?
सर बोल रहे थे कि 20 रुपये दे दो, बाहर जा रहा हूँ चीज़ी खाने। तो उसके बाद पता नहीं किसके साथ बैठ के गया, पता बाद में कोई आके आया, बोला कि एक्सीडेंट हो गया।
ਹੈਲੋ, ਮੈਂ ਕਰਦਾ ਭਾਈ 10 ਮਿੰਟ ਤੱਕ। ਤੁਸੀਂ ਹੁਣ ਬਾਈ ਤੁਸੀਂ ਵੀ ਇੱਥੇ ਪਹੁੰਚੇ ਹੋ, ਪਿੰਡ ਦੇ ਹੀ ਹੋ ਤੁਸੀਂ, ਉੱਥੇ ਤੇ ਨਾਲ ਦੇ ਹੀ ਹੋ ਤੁਸੀਂ?
ਹਾਂਜੀ, ਨਾਲ ਦੇ
ਕਿਸ ਤਰ੍ਹਾਂ ਇਸ ਮੈਂ ਵੀ ਚਾਹੂੰਗਾ ਕਿ ਮੈਂ ਵੀ ਨਾਲ ਖੜਾ ਤੁਹਾਡੇ ਯਾਰ, ਇਸ ਗਰੀਬ ਪਰਿਵਾਰ ਨੂੰ ਇਨਸਾਫ ਦਵਾਈਏ। ਕਿਸ ਤਰ੍ਹਾਂ ਦਵਾਈਏ? ਏਡੀਸੀਪੀ ਸਾਹਿਬ ਨੂੰ ਮੈਂ ਵੀ ਕਹਿ ਦਾਂਗਾ, ਲੇਕਿਨ ਉਹ ਜਿਹੜੇ ਚੌਂਕੀ ਵਾਲਿਆਂ ਨੇ ਪਰਚੇ ਦਰਜ ਨਹੀਂ ਕੀਤੇ, ਉਹ ਫਿਰ ਕਾਬਿਲ ਅਫਸਰ ਕਿੱਦਾਂ ਹੋ ਗਏ?
ਭਾਜੀ, ਅਸੀਂ ਤਾਂ ਆਪਣੇ ਵੱਲੋਂ ਚਾਹੁੰਦੇ ਵੀ ਪਰਚਾ ਦਰਜ ਹੋਵੇ। ਹੁਣ ਕਿਸੇ ਨੇ ਸਾਨੂੰ ਦੱਸਿਆ ਵੀ ਹਾਂ ਵੀ ਛੋਟੇ ਭਰਾ ਦੇ ਨਾਲ ਇਹਨਾਂ।
ਉਹਦਾ ਭਾਜੀ ਸੁਣ ਕੇ ਹੀ ਰਾਜੀ ਨਹੀਂ ਹੈਗੇ ਉੱਥੇ।
ਹੈਂ,
ਉਹ ਕਹਿੰਦੇ ਉਹਦਾ ਸੁਣ ਕੇ ਹੀ ਰਾਜੀ ਨਹੀਂ, ਕਹਿੰਦਾ ਦੇਖ ਲਓ ਜੇ ਹੁੰਦਾ ਹੈਗਾ 20-30 ਹਜ਼ਾਰ ਰੁਪਏ ਦਵਾ ਦਿੰਦੇ, ਨਹੀਂ ਬਾਕੀ ਤੁਸੀਂ ਦੇਖ ਲਓ, ਪਰਚਾ ਤਾਂ ਹੋਣਾ ਨਹੀਂ।
ਮਤਲਬ ਇੱਕ ਇਨਸਾਨ ਦੀ ਜਾਨ ਨਹੀਂ।
ਨਾ ਨਾ, ਕਹਿੰਦੇ ਜੀ ਉਹ ਉਹਨਾਂ ਦੀ ਗਲਤੀ ਸੀਗੀ, ਉਹਨਾਂ ਨੇ ਲਿਆ ਕੇ ਮਾਰਤਾ ਆਪਣੇ ਵੱਲੋਂ।
ਮਤਲਬ ਟਿੱਪਰ ਵਾਲਿਆਂ ਨੇ ਪਰਮਿਸ਼ਨ ਦੇ ਦਿੱਤੀ ਹੋਈ, ਪੁਲਿਸ ਨੇ ਖੋਲ ਦਿੱਤੀ ਹੋਈ ਹੈ ਕਿ ਬੰਦਾ ਮਾਰੋ।
ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਕਹਿੰਦੇ ਆ ਵੀ
ਮੈਨੂੰ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ, ਉਹ ਉੱਥੇ ਕਿਵੇਂ ਸੀਗੇ?
ਹੈਂ?
ਉਹ ਉੱਥੇ ਸੀਗੇ ਮੌਕੇ 'ਚ, ਪੁੱਛਣਾ ਚਾਹੀਦਾ ਸੀ।
ਮੌਕੇ ਤੇ ਜਿਹੜਾ ਹੋਊਗਾ ਉਹਨਾਂ ਨੂੰ ਪਤਾ ਹੋਊਗਾ ਵੀ ਕੀ ਹੈ ਕੀ ਨਹੀਂ ਹੈ ਜੀ।
ਜੇ ਉੱਥੇ ਸੀਗੇ, ਉਹ ਕਹਿੰਦੇ ਆਪਣੇ ਵੱਲੋਂ ਬਣਾ ਕੇ ਕਹਿੰਦੇ ਆ ਕਿ ਜੀ ਉਹਨੇ ਆਪ ਲਿਜਾ ਕੇ ਮਾਰਤੀ। ਉਹਨਾਂ ਨੂੰ ਪੁੱਛੋ ਨਾ ਕਿ ਭਾਜੀ ਤੁਸੀਂ ਉੱਥੇ ਸੀਗੇ?
ਉਹ ਤਾਂ ਸੀਗੇ ਨਹੀਂ ਨਾ ਉੱਥੇ।
ਬਿਲਕੁਲ।
ਫਿਰ ਐ ਕਿਵੇਂ ਕਹਿ ਸਕਦੇ ਆ ਕਿ ਨਹੀਂ ਜੀ, ਉਹ ਆਪੇ ਲਿਆ ਕੇ ਮਾਰਤੀ ਗੱਡੀ?
ਬਿਲਕੁਲ, ਆਹ ਪਰਿਵਾਰ ਤੁਹਾਨੂੰ ਇਸ ਕਰਕੇ ਦਿਖਾਇਆ ਜਾ ਰਿਹਾ, ਲੇਕਿਨ ਉੱਥੇ ਥਾਣੇ ਦੇ ਵਿੱਚ, ਚੌਂਕੀ ਦੇ ਵਿੱਚ, ਬੁੱਢੇਵਾਲ ਚੌਂਕੀ ਸੀ, ਬੁੱਢੇਵਾਲ ਚੌਂਕੀ ਦੇ ਵਿੱਚ ਇਹਨਾਂ ਨੂੰ ਦੁਤਕਾਰਿਆ ਗਿਆ, ਇਹਨਾਂ ਨੂੰ ਪੁੱਛਿਆ ਨਹੀਂ ਗਿਆ, ਪਰਚਾ ਦਰਜ ਨਹੀਂ ਕੀਤਾ ਗਿਆ। ਲੇਕਿਨ ਆਖਿਰ ਇਨਸਾਨ ਦੇ ਵਿੱਚ ਜਾਨ ਤਾਂ ਹੁੰਦੀ ਹੈ। ਕਈ ਅਫਸਰ ਜਿਹੜੇ ਨੇ ਕਾਬਿਲ ਅਫਸਰ ਵੀ ਹੁੰਦੇ ਨੇ, ਜਿਹੜੇ ਮੌਕੇ ਤੇ ਦੇਖਦੇ ਨੇ ਕਿ ਇਨਸਾਨੀਅਤ ਨਾਮ ਦੀ ਕੋਈ ਚੀਜ਼ ਹੁੰਦੀ ਹੈ, ਪਰਚਾ ਦਰਜ ਕਰਦੇ ਨੇ। ਲੇਕਿਨ ਇਹ ਪੂਰਾ ਪੰਜਾਬੀ ਭਾਈਚਾਰਾ ਵੀ ਇਹਨਾਂ ਦੇ ਨਾਲ ਖੜਾ ਹੋਇਆ ਵਾ। ਲੇਕਿਨ ਗੱਲ ਕੀਤੀ ਜਾਵੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ, ਮਹਿਜ਼ 12 ਸਾਲ ਦੀ ਉਮਰ ਦਾ ਬੱਚਾ ਇਹਨਾਂ ਚਲਾ ਗਿਆ ਤੇ ਉੱਤੋਂ ਪੁਲਿਸ ਕਹਿੰਦੀ ਹੈ ਕਿ ਗਲਤੀ ਤੁਹਾਡੇ ਬੱਚੇ ਦੀ ਸੀਗੀ। ਉਸ 12 ਸਾਲ ਦੇ ਬੱਚੇ ਦੀ ਗਲਤੀ ਕਿਸ ਤਰ੍ਹਾਂ ਹੋਗੀ? ਉਹ ਤੇਜ਼ ਰਫ਼ਤਾਰ ਟਿੱਪਰ ਵਾਲੇ ਦੀ ਗਲਤੀ ਨਹੀਂ ਹੋਈ। ਉਹ ਟਿੱਪਰ ਵਾਲੇ ਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ ਤਾਂ ਕਿ ਅੱਗੇ ਵੀ ਸਬਕ ਮਿਲੇ। ਤੇਜ਼ ਰਫ਼ਤਾਰ ਟਿੱਪਰਾਂ ਤੇ ਨਕੇਲ ਕੱਸਣੀ ਚਾਹੀਦੀ ਹੈ ਪੁਲਿਸ ਨੂੰ, ਕਿਉਂਕਿ ਤੇਜ਼ ਟਰਾਲੀਆਂ ਤੇ ਤੇਜ਼ ਟਿੱਪਰ ਵਿਦਆਊਟ ਨੰਬਰ ਪਲੇਟ ਜਿਹੜੀ ਗੱਡੀਆਂ ਚੱਲਦੀਆਂ ਹੁੰਦੀਆਂ ਨੇ, ਇਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਪਿੱਛੇ ਜੀਵਨ ਨਗਰ ਚੌਂਕੀ ਦਾ ਮਾਮਲਾ ਦਿਖਾਇਆ ਸੀ, ਜਿੱਥੇ ਮਹਿਜ਼ 22 ਸਾਲਾਂ ਦੇ ਬੱਚੇ ਦੀ ਜਾਨ ਲੈ ਲਈ ਸੀ ਤੇਜ਼ ਰਫ਼ਤਾਰ ਟਰਾਲੀ ਨੇ। ਲੇਕਿਨ ਅੱਜ ਨੂੰ ਦੁਬਾਰਾ ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਮਹਿਜ਼ 12 ਸਾਲ ਦੇ ਬੱਚੇ ਦੀ ਤੇ ਇੱਕ ਹੋਰ ਸ਼ਖਸ ਦੀ, ਜਿਹੜਾ ਕੋਮੇ ਚਲਾ ਗਿਆ, ਪੀਜੀਆਈ ਹਸਪਤਾਲ ਦੇ ਵਿੱਚ ਹੈ, ਜ਼ਿੰਦਗੀ ਮੌਤ ਨਾਲ ਲੜ ਰਿਹਾ। ਹੁਣ ਦੇਖਦੇ ਹਾਂ ਪਰਚਾ ਕਿਸ ਬਿਹਾਫ ਦੇ ਉੱਤੇ ਦਰਜ ਕੀਤਾ ਜਾਂਦਾ, ਕੀ ਦਰਜ ਕੀਤਾ ਜਾਂਦਾ, ਕੀ ਇਹ ਪਰਿਵਾਰ ਨੂੰ ਰੋਣ ਕੰਢੇ ਛੱਡਿਆ ਜਾਊਗਾ ਜਾਂ ਪਰਿਵਾਰ ਨੂੰ ਇਨਸਾਫ ਮਿਲੇਗਾ? ਕਿ ਪਰਿਵਾਰ ਨੂੰ ਬੱਚਾ ਤਾਂ ਨਹੀਂ ਵਾਪਸ ਮਿਲਣਾ, ਲੇਕਿਨ ਪਰਿਵਾਰ ਨੂੰ ਇਨਸਾਫ ਤਾਂ ਦੇ ਦਿਓ। Ludhiana ਕੈਮਰਾ ਮੈਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live।
ਸਤਿ ਸ਼੍ਰੀ ਅਕਾਲ ਵੀਰ ਜੀ।
ਵਿਸ਼ਾਲ, ਬਸ ਵਧੀਆ ਭਾਜੀ। ਦੱਸ ਥੋੜਾ ਮਾਮਲਾ ਹੈ ਕੀ ਸੀਗਾ?
ਐਕਸੀਡੈਂਟ ਹੋਇਆ ਸੀ ਪਰਸੋਂ।
ਅੱਛਾ ਜੀ।
ਆਪਣੇ ਚੰਡੀਗੜ੍ਹ ਰੋਡ ਦੇ ਉੱਤੇ।
ਜੀ ਜੀ।
ਹਾਂਜੀ।
ਲੇਕਿਨ ਸਰ, ਇਹਦੇ 'ਚ ਕੋਈ ਫੜਿਆ ਗਿਆ ਬੰਦਾ ਇਹਦੇ 'ਚ ਜਿਹਨੇ ਐਕਸੀਡੈਂਟ ਕੀਤਾ ਜਾਂ ਕੁਝ?
ਹਾਂ, ਮੌਕੇ ਤੇ ਫੜ ਲਿਆ ਸੀ।
ਮੌਕੇ ਤੇ ਫੜ ਲਿਆ ਸੀ। ਕਿਸ ਅਫੈਂਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ?
ਇਹ 279 304 ਹੈ।
304 ਹੈ। ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸਰ।